ਉਦੋਂ ਉਮਰ ਕਿੰਨੀ ਸੀ ਤੁਹਾਡੀ ਜਦੋਂ ਭਾਈ ਸਾਹਿਬ ਨੇ ਸਮੇਂ ਦੇ ਹਾਕਮ ਨੂੰ ਸੋਧਾ ਲਾਇਆ ਸੀ ਉਸ ਟਾਈਮ ਦੇ ਉੱਤੇ, ਇੰਦਰਾ ਗਾਂਧੀ ਨੂੰ ਮਾਰਿਆ ਜਾਂਦਾ ਜਦੋਂ?
ਉਸ ਸਮੇਂ ਮੈਂ 7 ਸਾਲ ਦੀ ਸੀਗੀ।
ਅੱਛਾ।
ਹਾਂਜੀ।
ਹੋਸ਼ ਸੀ ਤੁਹਾਨੂੰ, ਪਤਾ ਸੀ, ਲੱਗ ਗਿਆ?
ਹਾਂਜੀ, ਥੋੜ੍ਹੀ ਥੋੜ੍ਹੀ ਸਮਝ ਸੀਗੀ। ਹਾਂਜੀ।
ਜਦੋਂ ਘਰ 'ਚ ਪਤਾ ਲੱਗਦਾ ਕਿ ਇਸ ਟਾਈਮ ਆਹ ਕੁਝ ਹੋ ਗਿਆ ਤੇ ਕੀ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ ਉਦੋਂ?
ਹਾਂਜੀ। ਮੰਮਾ ਮੇਰੇ ਇੱਕਦਮ ਹੀ ਬੌਂਦਲ ਗਏ ਸੀ, ਉਹਨਾਂ ਸਮਝ ਨਹੀਂ ਪਾ ਰਹੇ ਸੀ ਕਿ ਹੋਇਆ ਕੀ ਹੈਗਾ, ਹੈ ਨਾ।
ਹੂੰ ਹੂੰ
ਉਹਨਾਂ ਨੂੰ ਫਾਦਰ ਦਾ ਵੀ ਕਲੀਅਰ ਨਹੀਂ ਹੋ ਰਿਹਾ ਸੀਗਾ ਕਿ ਮਤਲਬ ਮੇਰੇ ਫਾਦਰ ਠੀਕ ਨੇ, ਹੈ ਨਾ, ਉਹ ਤਾਂ ਨਹੀਂ ਕਿਸੇ ਪ੍ਰੋਬਲਮ 'ਚ ਆ ਗਏ। ਉਹਨਾਂ ਨੂੰ ਇੱਦਾਂ ਲੱਗਦਾ ਸੀਗਾ ਕਿ ਸ਼ਾਇਦ ਇੰਦਰਾ ਗਾਂਧੀ 'ਤੇ ਕਿਸੇ ਨੇ ਗੋਲੀ ਚਲਾਈ ਹੈ ਅਤੇ ਮੇਰੇ ਫਾਦਰ ਸਾਹਿਬ ਉਹਨਾਂ ਦੀ ਸਿਕਿਉਰਿਟੀ ਵਿੱਚ ਸੀਗੇ ਅਤੇ ਸ਼ਾਇਦ ਇਹਨਾਂ ਨੂੰ ਨਾ ਕੁਛ ਹੋ ਗਿਆ। ਮੇਰੇ ਮਦਰ ਦੇ ਦਿਮਾਗ 'ਚ ਉਹ ਗੱਲਾਂ ਚੱਲ ਰਹੀਆਂ ਸੀ ਕਿ ਮੇਰੇ ਫਾਦਰ ਠੀਕ ਨੇ, ਅਤੇ ਉਹ ਬਾਰ ਬਾਰ ਉਹਨਾਂ ਨੂੰ ਆਹੀ ਪੁੱਛ ਰਹੇ ਸੀਗੇ ਪੁਲਿਸ ਵਾਲਿਆਂ ਨੂੰ ਕਿ ਮੇਰੇ ਹਸਬੈਂਡ ਠੀਕ ਨੇ, ਮੇਰੇ ਹਸਬੈਂਡ ਠੀਕ ਨੇ, ਅਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਦੇ ਰਹੇ ਸੀਗੇ।
ਹੂੰ ਹੂੰ ਅੱਛਾ। ਹੂੰ।
ਅਤੇ ਤਾਂ ਮੰਮਾ ਨੂੰ 2 ਤਰੀਕ ਨੂੰ ਕਲੀਅਰ ਹੋਇਆ ਕਿ ਮੇਰੇ ਫਾਦਰ ਨੇ ਮਤਲਬ ਇੰਦਰਾ ਗਾਂਧੀ ਨੂੰ ਮਾਰਿਆ। 2 ਤਰੀਕ ਨੂੰ ਪਤਾ ਲੱਗਿਆ।
ਅੱਛਾ, ਉਹ ਜਦੋਂ ਪ੍ਰਸ਼ਾਸਨ ਤੁਹਾਡੇ ਘਰ ਦੇ ਵਿੱਚ ਆਉਂਦਾ, ਉਦੋਂ ਨਹੀਂ ਦੱਸਦਾ ਕਿ ਆਹ ਕੁਛ ਭਾਣਾ ਵਾਪਰਿਆ ਜਿਹੜਾ ਇਹਦੇ ਪਿੱਛੇ?
ਉਹਨਾਂ ਨੂੰ ਆਹ ਦੱਸਿਆ ਕਿ ਇੰਦਰਾ ਗਾਂਧੀ 'ਤੇ ਗੋਲੀ ਚੱਲੀ ਹੈ।
ਅੱਛਾ, ਇਹ ਨਹੀਂ ਦੱਸਿਆ ਗਿਆ ਕਿ ਚਲਾਉਣ ਵਾਲੇ ਕੌਣ ਆ?
ਹਾਂ, ਚਲਾਉਣ ਵਾਲੇ ਕੋਲ ਆਹ ਤਾਂ ਨਾ ਨਹੀਂ, ਮੰਮਾ ਨੂੰ ਉਹੀ ਰਿਹਾ ਮਨ ਵਿੱਚ, ਪਤਾ ਨਹੀਂ ਇਹਨਾਂ ਨੂੰ ਨਾ ਗੋਲੀ ਲੱਗ ਗਈ ਹੋਵੇ, ਹੈ ਨਾ, ਆਹ ਠੀਕ, ਹਾਂ ਸਿਕਿਉਰਿਟੀ 'ਚ ਸੀਗੇ, ਆਹ ਠੀਕ ਹੈਗੇ ਨੇ, ਹੈ ਨਾ।
ਇਹ ਨਹੀਂ ਸੀ ਦੱਸਿਆ। ਹਾਂ, ਸਿਕਿਉਰਿਟੀ ਦੇ ਵਿੱਚ ਸੀ ਨਾ। ਹੂੰ ਹੂੰ।
ਅਤੇ ਪਰ ਫਿਰ ਉਹ 2 ਤਰੀਕ ਨੂੰ ਮਦਰ ਨੂੰ ਪਤਾ ਲੱਗਿਆ ਕਿ ਮੇਰੇ ਫਾਦਰ ਸਾਹਿਬ ਨੇ ਇੰਦਰਾ ਗਾਂਧੀ ਨੂੰ ਮਾਰਿਆ।
ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਕੁਛ ਦਿਨ ਰੱਖਿਆ ਗਿਆ ਸੀ, ਸੁਣਦੇ ਹਾਂ ਆਪਾਂ ਕਿ ਉਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ
ਹਾਂਜੀ, ਉਹਨਾਂ ਨੂੰ 15 ਦਿਨ ਇੰਟਰੋਗੇਸ਼ਨ ਵਿੱਚ ਰੱਖਿਆ ਗਿਆ ਸੀਗਾ।
ਤਸ਼ੱਦਦ ਕੀਤਾ ਗਿਆ ਸੀ, ਇਹ ਪਤਾ ਲੱਗ।
ਹਾਂਜੀ, ਇੰਟਰੋਗੇਸ਼ਨ ਕੀਤੀ ਗਈ ਸੀਗੀ, ਹੈ ਨਾ, ਉਹੀ ਗੱਲਾਂ ਨੂੰ ਬਾਰ-ਬਾਰ ਪੁੱਛੀ ਜਾ ਰਹੀਆਂ ਸੀਗੀਆਂ।
ਹੂੰ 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 ਹੂੰ। ਤੇ ਤੁਸੀਂ ਉਦੋਂ ਫਿਰ ਪਰਿਵਾਰ 'ਚ ਕਿਹਦੇ ਕੋਲ ਸੀ ਜਦੋਂ ਛੋਟੇ ਸੀ?
ਮੇਰੇ ਦਾਦੀ ਜੀ ਸੀਗੇ ਆਏ ਹੋਏ ਉਸ ਟਾਈਮ 'ਤੇ, ਅਤੇ ਦਾਦੀ ਜੀ ਸੀਗੇ, ਮੈਂ, ਹੈ ਨਾ, ਅਤੇ ਅਸੀਂ ਤਿੰਨੋਂ ਭੈਣ ਭਰਾ।
ਹੂੰ
ਮੇਰੇ ਦੋਨੋਂ ਬ੍ਰਦਰਸ ਛੋਟੇ ਆ ਮੇਰੇ ਤੋਂ, ਸਰਬਜੀਤ ਸਾਲ ਛੋਟਾ ਹੈਗਾ, ਜਸਵਿੰਦਰ 5-6 ਸਾਲ ਛੋਟਾ ਹੈਗਾ, ਅਤੇ ਅਸੀਂ ਤਿੰਨੋਂ ਸੀਗੇ ਘਰੇ।
ਹੂੰ ਹੂੰ। ਤਿੰਨੋਂ ਘਰ ਦੇ ਵਿੱਚ ਮੌਜੂਦ ਸੀ।
ਹਾਂਜੀ।
ਹੂੰ ਹੂੰ। ਤੇ ਉਹ ਜਿਹੜੇ 15 ਦਿਨ ਸੀ ਬੜੇ ਮੁਸ਼ਕਲ ਲੰਘੇ ਹੋਣਗੇ ਜਿੰਨ ਚਿਰ ਮੰਮੀ ਨਹੀਂ ਸੀ ਆਏ।
ਹਾਂ ਹਾਂਜੀ, ਉਹ ਤਾਂ ਔਖੀ ਸੀ ਸਾਨੂੰ, ਅਸੀਂ ਆਪ ਕਨਫਿਊਜ਼ ਸੀਗੇ ਕਿ ਹੁਣ ਹੋਣਾ ਕੀ ਹੈ, ਫਾਦਰ ਨਹੀਂ ਹੈਗੇ ਹੈ ਅਤੇ ਮਦਰ ਨਹੀਂ ਆ ਰਹੇ ਹੈਗੇ ਨੇ, ਅਤੇ ਫਾਦਰ ਬਾਰੇ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਕੀ ਹੈ, ਹੈ ਨਾ।
ਹੂੰ ਹੂੰ।
ਸਾਨੂੰ ਬਸ ਆਹ ਸੀਗਾ ਕਿ ਪੇਰੈਂਟਸ ਘਰ ਨਹੀਂ ਹੈਗੇ ਨੇ ਅਤੇ ਪੁਲਿਸ ਘਰ ਵਿੱਚ ਹੈਗੀ ਹੈ, ਅਤੇ ਅਸੀਂ, ਹੈ ਨਾ, ਬਸ ਉਹਨਾਂ ਨੇ ਦੱਸਿਆ ਹੋਇਆ ਸੀ ਬਸ ਇਹ ਕਮਰੇ 'ਚ ਹੀ ਰਹਿਣਾ, ਬਾਹਰ ਨਹੀਂ ਨਿਕਲਣਾ, ਅਤੇ ਬਸ ਅਸੀਂ ਅੰਦਰ ਹੀ ਬੈਠੇ ਰਹਿੰਦੇ ਸੀਗੇ ਅਤੇ ਸਮਝ ਨਹੀਂ ਆ ਰਹੀ ਸੀ ਕੀ ਹੋਇਆ ਹੈਗਾ।
1984 ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ?
ਹਾਂ,
ਜੇ ਆਪਾਂ ਕੌਮ ਦੀ ਗੱਲ ਕਰਦੇ ਹਾਂ, ਇਸ ਟਾਈਮ ਯਾਦ ਕੀਤਾ ਜਾਂਦਾ, ਹਰ ਸਾਲ ਸਮਾਗਮ ਹੁੰਦੇ ਆ, ਹਰ ਸਾਲ ਭਾਈ ਸਾਹਿਬ ਨੂੰ ਯਾਦ ਕੀਤਾ ਜਾਂਦਾ। ਤੁਹਾਡੇ ਨਾਲ ਕਿੰਨੇ ਕੁ ਲੋਕ ਆਣ ਕੇ ਖਲੋਤੇ, ਕਿਸ ਤਰ੍ਹਾਂ ਦਾ ਸਫ਼ਰ ਰਿਹਾ ਤੁਹਾਡੇ ਨਾਲ ਸੰਗਤ ਦਾ?
ਸਫ਼ਰ ਦਾ ਥੋੜ੍ਹਾ ਔਖਾ ਹੀ ਰਿਹਾ ਹੈਗਾ, ਹੈ ਨਾ, ਅਤੇ ਹਾਂ, ਬਚਪਨ ਬਹੁਤ ਔਖਾ ਲੰਘਿਆ।
ਬਚਪਨ ਔਖਾ ਲੰਘਿਆ?
ਤੇ ਉਸ ਤੋਂ ਬਾਅਦ ਵੀ ਹਰੇਕ ਉਮਰ ਦੇ ਹਿਸਾਬ ਨਾਲ ਆਪਣੇ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਰਹੀਆਂ, ਕਿਉਂਕਿ ਜਦ ਪੇਰੈਂਟਸ ਨਾ ਹੋਣ ਤਾਂ ਥੋੜ੍ਹੀ ਲਾਈਫ ਔਖੀ ਹੋ ਜਾਂਦੀ ਹੈਗੀ ਹੈ। ਤੇ ਚਲੋ ਨਿਕਲ ਗਿਆ ਟਾਈਮ, ਤਾਂ ਹੁਣ ਵੀ ਪਰਮਾਤਮਾ ਸ਼ੁਕਰ ਕਰਦੇ ਹਾਂ ਕਿ ਚਲੋ ਅਸੀਂ ਸਰਵਾਈਵ ਕਰ ਗਏ ਉਸ ਟਾਈਮ 'ਚੋਂ।